ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ 52 ਅਖਰੀ, ਮਹਲਾ ਪੰਜਵਾਂ। ਸ਼ਲੋਕ। ਰੋਸ ਨ ਕਾਹੂ ਸੰਗ ਕਰੋ, ਆਪਨ ਆਪ ਵਿਚਾਰ। ਹੋਏ ਨਿਮਾਣਾ ਜਗ ਰੋ, ਨਾਨਕ ਨਦਰੀ ਪਾਰ। ਕਿਸੇ ਹੋਰ ਨਾਲ ਗੁੱਸਾ ਨਾ ਕਰੋ, ਸਗੋਂ ਆਪਣੇ ਆਪ ਬਾਰੇ ਵਿਚਾਰ ਕਰੋ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਗਤ ਵਿੱਚ ਹਲੀਮੀ ਨਾਲ ਰਹੋ, ਪ੍ਰਭੂ ਦੀ ਮਿਹਰ ਨਾਲ ਪਾਰ ਉਤਾਰਾ ਹੋ ਜਾਏਗਾ। ਪੌੜੀ। ਰਾਰਾ ਰੇਨ ਹੋਤ ਸਭ ਜਾ ਕੀ, ਤਜ ਅਭਿਮਾਨ ਛੁਟੈ ਤੇਰੀ ਬਾਕੀ। ਰਣ ਦਰ ਕੇ ਤਉ ਸੀਜੈ ਭਾਈ, ਜੋ ਗੁਰਮੁਖ ਰਾਮ ਨਾਮ ਲਿਵ ਲਾਈ। ਰਹਿਤ ਰਹਿਤ ਰਹਿ ਜਾਏ ਬਿਕਾਰਾ, ਗੁਰ ਪੂਰੈ ਕੈ ਸ਼ਬਦ ਅਪਾਰਾ। ਰਾਤੇ ਰੰਗ ਨਾਮ ਰਸ ਮਾਤੇ, ਨਾਨਕ ਹਰ ਗੁਰ ਕੀਨੀ ਦਾਤੇ। ਰਾਰਾ। ਸਾਰੀ ਦੁਨੀਆ ਜਿਸ ਗੁਰੂ ਦੀ ਚਰਨ ਧੂੜ ਹੁੰਦੀ ਹੈ, ਤੂੰ ਵੀ ਉਸ ਦੇ ਅੱਗੇ ਆਪਣਾ ਹੰਕਾਰ ਛੱਡ ਦੇ। ਤੇਰੀਆਂ ਅੰਦਰ ਦੀਆਂ ਐਬਾਂ ਛੁੱਟ ਜਾਣਗੀਆਂ। ਹੇ ਭਾਈ, ਇਸ ਜਗਤ ਰੂਪ ਰਣਤੱਤੇ ਅਤੇ ਪ੍ਰਭੂ ਦੀ ਦਰਗਾਹ ਵਿੱਚ ਤਦੋਂ ਹੀ ਜਿੱਤ ਸਕਦਾ ਹੈ ਜੇ ਗੁਰਮੁਖ ਬਣ ਕੇ ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜੇਗਾ। ਪੂਰੇ ਗੁਰੂ ਦੇ ਉਪਦੇਸ਼ ਦੀ ਬਰਕਤ ਨਾਲ ਹੌਲੀ ਹੌਲੀ ਸਾਰੇ ਪਾਪ ਦੂਰ ਹੋ ਜਾਣਗੇ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਨ੍ਹਾਂ ਨੂੰ ਗੁਰੂ ਨੇ ਵਾਹਿਗੁਰੂ ਦੇ ਨਾਮ ਦੀ ਦਾਤ ਬਖਸ਼ੀ ਹੈ, ਉਹ ਨਾਮ ਰਸ ਵਿੱਚ ਲੀਨ ਹੋ ਕੇ ਮਸਤ ਹੋ ਗਏ ਹਨ। ਸ਼ਲੋਕ। ਲਾਲਚ ਝੂਠ ਬਿਖੈ ਬਿਆਦ, ਈਆ ਦੇਹੀ ਮੈਂ ਉਬਾਸ। ਹਰ ਹਰ ਅੰਮ੍ਰਿਤ ਗੁਰਮੁਖ ਪੀਆ, ਨਾਨਕ ਸੁਖ ਨਿਵਾਸ। ਇਸ ਸਰੀਰ ਅੰਦਰ ਲਾਲਚ, ਝੂਠ ਅਤੇ ਵਿਕਾਰਾਂ ਦੇ ਰੋਗ ਟਿਕੇ ਰਹਿੰਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਪਰਮਾਤਮਾ ਦਾ ਨਾਮ ਅੰਮ੍ਰਿਤ ਸਮਾਨ ਹੈ। ਜੋ ਗੁਰਮੁਖ ਬਣ ਕੇ ਇਸ ਨੂੰ ਪੀਂਦਾ ਹੈ, ਉਹੀ ਸੁਖੀ ਰਹਿੰਦਾ ਹੈ। ਪੌੜੀ। ਲੱਲਾ ਲਾਵੋ ਔਖਦ ਜਾਹੂ, ਦੁਖ ਦਰਦ ਤੇ ਮਿਟੇ ਖਿਨਾਹੂ। ਨਾਮ ਔਖਦ ਜੈ ਹਿਰਦੈ ਹਿਤਾਵੈ, ਤਾਇ ਰੋਗ ਸੁਪਨੇ ਨਹੀਂ ਆਵੈ।
ਹਰ ਔਖਦ ਸਭ ਘਟ ਹੈ ਭਾਈ, ਗੁਰ ਪੂਰੇ ਬਿਨ ਬਿਧ ਨ ਬਣਾਈ। ਗੁਰ ਪੂਰੇ ਸੰਜਮ ਕਰ ਦੀਆ, ਨਾਨਕ ਤਉ ਫਿਰ ਦੂਖ ਨ ਥੀਆ। ਲੱਲਾ। ਜਿਸ ਕਿਸੇ ਨੂੰ ਨਾਮ ਦੀ ਦਵਾਈ ਦਿੱਤੀ ਹੈ, ਇੱਕ ਪਲ ਵਿੱਚ ਉਸ ਦੇ ਦੁੱਖ ਦਰਦ ਮਿਟ ਜਾਂਦੇ ਹਨ। ਜਿਸ ਦੇ ਹਿਰਦੇ ਨੂੰ ਨਾਮ ਰੂਪ ਦਵਾਈ ਚੰਗੀ ਲੱਗਦੀ ਹੈ, ਉਸ ਨੂੰ ਸੁਪਨੇ ਵਿੱਚ ਵੀ ਕੋਈ ਰੋਗ ਨਹੀਂ ਛੂੰਹਦਾ। ਹੇ ਭਾਈ, ਵਾਹਿਗੁਰੂ ਰੂਪ ਦਵਾਈ ਹਰੇਕ ਦਿਲ ਵਿੱਚ ਮੌਜੂਦ ਹੈ, ਪਰ ਪੂਰੇ ਗੁਰੂ ਤੋਂ ਬਿਨਾਂ ਇਸ ਨੂੰ ਵਰਤਣ ਦਾ ਢੰਗ ਸਮਝ ਨਹੀਂ ਪੈਂਦਾ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਪੂਰਾ ਗੁਰੂ ਪਰਹੇਜ਼ ਦੱਸ ਕੇ ਇਹ ਦਵਾ ਦਿੰਦਾ ਹੈ। ਜੋ ਪਰਹੇਜ਼ ਅਨੁਸਾਰ ਵਰਤਦਾ ਹੈ, ਉਹ ਮਨੁੱਖ ਮੁੜ ਦੁਖੀ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।